ਬਾਈ ਜੀ, ਡਰ ਡੁੱਕਰ ਇਹਨਾਂ ਕਾ ਵੀ ਦੁਪਹਿਰੇ ਦੋ ਵਜੇ ਸਾਡੇ ਘਰੇ ਮੁੰਡਾ ਚੋਰੀ ਕਰਨ ਆ ਗਿਆ।
ਹਾਂ। ਹੂੰ। ਠੀਕ ਹੈ।
ਉਹਨੂੰ ਹੋਰ ਕੁਛ ਨਹੀਂ ਮਿਲਿਆ, ਟਾਬੀ ਚਾ ਕੇ ਤੁਰ ਪਿਆ।
ਟਾਬੀ ਚੱਕ ਕੇ ਲੈ ਗਿਆ।
ਅਸੀਂ ਉਹ ਫੜ ਲਿਆ, ਬੰਨਿਆ, ਕੁੱਟਿਆ, ਪੁਲਿਸ ਨੂੰ ਫੜਾਤਾ।
ਹੂੰ। ਠੀਕ ਹੈ।
ਪੁਲਿਸ ਵਾਲਿਆਂ ਨੇ ਜੇਲ੍ਹ 'ਚ ਭੇਜਤਾ।
ਹਾਂ।
ਉਦੋਂ ਮਗਰੋਂ ਪੰਜ ਵਾਰੀ ਸਾਡੇ ਬਾਰ ਵਿੱਚ ਦੀ ਕਹਿ ਕੇ ਲੰਘਿਆ, ਕਹਿੰਦਾ ਮੇਰਾ ਤੁਸੀਂ ਕੀ ਕਰ ਲਿਆ? ਕਹਿੰਦਾ ਮੈਂ ਚਾਰ ਲੱਖ ਜੇਲ੍ਹ 'ਚੋਂ ਕਮਾ ਕੇ ਲਿਆ।
ਅੱਛਾ, ਇਹ ਜੇਲ੍ਹ ਚੋਂ ਕਮਾ ਲਿਆ?
ਜੇਲ੍ਹ 'ਚੋਂ ਚਾਰ ਲੱਖ ਰੁਪਇਆ ਕਮਾ ਕੇ ਲਿਆ। ਸਾਡੇ ਪਿੰਡ ਦੇ ਗੋਲੂ ਦਾ ਮੁੰਡਾ ਛੋਟਾ, ਮੈਂ ਨਾਂ ਵੀ ਲੈ ਲੈਣਾ, ਮੈਂ ਨਹੀਂ ਡਰਦਾ ਕਿਸੇ ਤੋਂ।
ਹੂੰ।
ਚਾਰ ਵਾਰੀ ਸਾਡੇ ਬਾਹਰ 'ਚ ਦੀ ਕਹਿ ਕੇ ਗਿਆ, ਕਹਿੰਦਾ ਮੈਂ ਜੇਲ੍ਹ 'ਚੋਂ ਚਾਰ ਲੱਖ ਰੁਪਇਆ ਕਮਾ ਕੇ ਲਿਆ।
ਹੂੰ।
ਹੁਣ ਤੁਸੀਂ ਦੱਸੋ, ਜਦੋਂ ਜੇਲ੍ਹ 'ਚੋਂ ਚਾਰ ਲੱਖ ਕਮਾ ਕੇ ਲਿਆ ਤੇ ਉਹਨੂੰ ਇੱਥੇ ਕੀ ਡਰ ਆ?
ਹੂੰ। ਹੂੰ।
ਪਹਿਲਾਂ ਉਹਨੇ ਸਾਡਾ ਮੋਟਰਸਾਈਕਲ ਚੱਕਿਆ, ਉਹ ਖੜਾਤਾ।
ਹਾਂ।
ਫਿਰ ਟੁੱਲੂ ਪੰਪ ਪੱਟਣ ਲੱਗਾ, ਉਹ ਨਹੀਂ ਪੱਟਿਆ ਗਿਆ।
ਹਾਂ। ਹੂੰ।
ਜਾਂਦਾ ਜਾਂਦਾ ਸਟੀਲ ਅ, ਸਿਲਵਰ ਦਾ ਟਾਬੀ ਚੱਕ ਕੇ ਤੁਰ ਪਿਆ।
ਹੂੰ।
ਅਸੀਂ ਪੁਲਿਸ ਨੂੰ ਫੜਾਤਾ, ਮਹੀਨੇ ਬਾਅਦ ਜ਼ਮਾਨਤ ਹੋ ਗਈ, ਕਹਿੰਦਾ ਚਾਰ ਲੱਖ ਬਣਾ ਕੇ ਲਿਆ।
ਮਤਲਬ ਜੇਲ੍ਹਾਂ ਦੇ ਵਿੱਚ ਵੀ ਕਮਾਈ ਆ।
ਉਹ ਵੀ ਆ ਚੇਅਰਮੈਨ ਦੇ ਮੁੰਡੇ ਨੇ ਭਜਾਇਆ, ਸਾਡੀਆਂ ਬੁੜੀਆਂ ਦਾ ਗਲ ਪੈਂਦਾ ਸੀ।
ਹੂੰ।
ਹੁਣ ਮੈਂ ਇੱਥੇ ਬੋਲ ਨਹੀਂ ਸਕਦਾ, ਜਿਹੜਾ ਕੋਈ ਕਹਿੰਦਾ ਸੀ ਉਹ ਜਿਹੜਾ ਕੋਈ ਕਰਨਾ ਕਹਿੰਦਾ ਕਰ ਲਿਓ, ਕਹਿੰਦਾ ਚਾਰ ਲੱਖ ਬਣਾ ਕੇ ਲਿਆ।
ਹੂੰ। ਜਿਵੇਂ ਆ ਮੁੰਡੇ ਨੇ ਹੁਣ ਵੀਡੀਓ ਪਾਈ, ਇਹਦੇ ਤੇ ਪ੍ਰੈਸ਼ਰ ਪਾਇਆ ਗਿਆ, ਸਰਕਾਰ ਕਹਿੰਦੀ ਸਾਨੂੰ ਨਸ਼ੇ ਬਾਰੇ,
ਅਸੀਂ ਅਸੀਂ ਇਹਨਾਂ ਦੇ ਨਾਲ ਆ ਜੀ, ਮਰਾਂਗੇ ਜਾਂ ਮਰਾਂਗੇ, ਜੋ ਮਰਜ਼ੀ ਹੋ ਜੇ।
ਇਹ ਸਰਕਾਰ ਕਹਿੰਦੀ ਨਸ਼ਿਆਂ ਬਾਰੇ ਦੱਸੋ, ਜੇ ਕੋਈ ਦੱਸਦਾ ਉਹਨੂੰ ਘੇਰ ਲੈਂਦੇ ਆ ਕੇ।
ਮੈਂ ਕਹਿੰਦਾ ਜੀ ਉਹਦੇ ਉਹਦੇ ਹੀ ਘਰੇ ਆ ਜਾਂਦੇ ਆ ਵੀ ਆ ਜਾ, ਪਹਿਲਾਂ ਤੂੰ ਹੀ ਆ ਜਾ।
ਹੂੰ। ਹੂੰ। ਭਗਵੰਤ ਮਾਨ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਆ, ਮੰਨਦੇ ਹੋ?
ਉਹ ਭਗਵੰਤ ਮਾਨ ਹੋਣੀ ਤਾਂ ਜੀ ਬਹੁਤ ਕੁ ਕਹਿੰਦੇ ਆ, ਉਹ ਤਾਂ ਪਹਿਲਾਂ ਵੀ ਬਹੁਤ ਕੁ ਕਹਿੰਦਾ ਹੁੰਦਾ ਜਦੋਂ ਰੀਲਾਂ ਬਣਾਉਂਦਾ ਸੀ, ਤੇ ਹੋਇਆ ਤਾਂ ਕੁਛ ਨਹੀਂ ਗਾ।
ਹੂੰ।
ਤੇਰਾਂ ਦਾ ਮੈਂ ਆਮ ਆਦਮੀ ਪਾਰਟੀ 'ਚ ਰਲਿਆ ਵਾ, ਸੰਨ ਤੇਰਾਂ ਦਾ ਰਲਿਆ, ਉਦੋਂ ਪਿੰਡਾਂ 'ਚ ਪਤਾ ਨਹੀਂ ਸੀ ਕਿਸੇ ਨੂੰ ਆਮ ਆਦਮੀ ਪਾਰਟੀ ਕੀ ਹੁੰਦੀ ਆ।
ਹਾਂ। ਹਾਂ।
ਜਦੋਂ ਦਾ ਮੈਂ ਰਲਿਆ, ਠੀਕ ਹੈ, ਮੈਨੂੰ ਤਾਂ ਕੋਈ ਦੱਸਿਆ ਨਹੀਂ, ਕੋਈ ਬਦਲਾਅ ਨਹੀਂ ਆਇਆ।
ਠੀਕ ਹੈ। ਬਦਲਾਅ ਆਇਆ ਮਾੜਾ ਮੋਟਾ? ਹਾਂ।
ਅੱਜ ਜਿੰਨੇ ਕੁ ਇੱਥੇ ਖੜੇ ਆ, ਇਹਨਾਂ ਤੋਂ ਬਿਨਾਂ ਮੈਨੂੰ ਮੈਂ ਤਾਂ ਵੀ ਬਾਕੀ ਜਿਹਦੇ ਮਰਜ਼ੀ ਘਰੇ ਵੜ ਜਾਓ, ਜਿੰਨਾ ਮਰਜ਼ੀ ਲੈ ਲਓ ਚਿੱਟਾ।
ਹੂੰ।
ਬਸ ਆ ਇੰਨੇ ਕੀ ਖੜੇ ਆ, ਜਿੰਨੇ ਕੁ ਖੜੇ ਆ, ਜਿਹਦੇ ਮਰਜ਼ੀ ਘਰੇ ਵੜ ਜਾਓ, ਜਿੰਨਾ ਮਰਜ਼ੀ ਚਿੱਟਾ ਲੈ ਲਓ।
ਹੂੰ। ਮੈਂਬਰ ਪੰਚਾਇਤ। ਮੈਂਬਰ ਪੰਚਾਇਤ। ਭੈਣੇ ਜੀ, ਤੁਸੀਂ ਕੱਲ੍ਹ ਦਾ ਦੇਖ ਰਹੇ ਹੋ, ਇਹ ਨੌ ਵੀਡੀਓ ਪਾਈ ਚਿੱਟੇ ਦੀ ਲੈ ਕੇ, ਚਿੱਟੇ ਦਾ ਕੀ ਕੀ ਹਾਲਾਤ ਆ ਪਿੰਡ ਚਿੱਟੇ ਦੇ?
ਚਿੱਟੇ ਦੇ ਹਾਲਾਤ ਤਾਂ ਬਹੁਤ ਜ਼ਿਆਦਾ ਹੀ ਮੰਦੇ ਆ ਜੀ ਸਾਡੇ ਪਿੰਡ ਦੇ।
ਠੀਕ ਹੈ।
ਅੱਗੇ ਨਾਲ ਤਾਂ ਮਤਲਬ ਪ੍ਰਭਾਵ ਬਹੁਤ ਜ਼ਿਆਦਾ ਪੈ ਵੀ ਰਿਹਾ ਗਾ ਅਤੇ ਕੁਛ ਪਈ ਵੀ ਜਾਂਦਾ ਗਾ, ਅਤੇ ਹਜੇ ਵੀ ਜਾਣੀ ਕਿ ਜਿਹੜੀ ਵੀਰ ਜੀ ਨੇ ਵੀਡੀਓ ਪਾਈ ਆ, ਬਹੁਤ ਵਧੀਆ ਪਾਈ ਆ।
ਹੂੰ।
ਇਹ ਸੀ ਵੀ ਸਾਨੂੰ ਵੀ ਬਹੁਤ ਜ਼ਿਆਦਾ ਵੇਖ ਕੇ ਵੀ ਮਤਲਬ ਫੀਲ ਹੁੰਦਾ ਇਹ ਗੱਲ ਦਾ ਵੀ ਇੰਨੇ ਜ਼ਿਆਦਾ ਮੰਦੇ ਹਾਲਤ ਹੋਏ ਪਏ ਆ, ਇੱਦਾਂ ਦੇ ਬੱਚੇ ਮਤਲਬ ਕੋਈ ਵੀ ਇਸ ਤਰ੍ਹਾਂ ਦੇ ਨਹੀਂ ਰਹਿਣਗੇ ਜਿਹੜੇ ਜਿਹੜੇ ਹਾਲਾਤ ਹੋ ਰਹੇ ਆ।
ਹੂੰ। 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 ਬੱਚੇ ਨਹੀਂ ਰਹਿਣਗੇ, ਬਿਲਕੁਲ। ਕੀ ਮੰਨਦੇ ਹੋ ਜੀ, ਯੁੱਧ ਨਸ਼ਿਆਂ ਵਿਰੁੱਧ ਹੈ ਧਰਤੀ ਤੇ ਕੁਛ?
ਨਹੀਂ, ਕੁਛ ਨਹੀਂ ਗਾ ਜੀ।
ਹਾਂ।
ਇਹ ਸਾਡੇ ਵੀਰ ਆ ਪ੍ਰਧਾਨ ਕਿਸਾਨ ਯੂਨੀਅਨ ਦੇ, ਮੈਂ ਮੈਂ ਮੈਂਬਰ ਇੱਥੋਂ ਦਾ ਖੁਦ ਮੌਜੂਦਾ।
ਹਾਂ। ਹਾਂ। ਠੀਕ ਹੈ।
ਤੇ ਇਹਨਾਂ ਨੇ ਵੀਡੀਓ ਕੱਲ੍ਹ ਜਦੋਂ ਪਾਈ ਸੀ, ਮੈਂ ਵੀ ਵਾਇਰਲ ਕੀਤੀ ਆ।
ਹਾਂ।
ਮੈਂ ਮਾਨਸੇ ਗਿਆ ਸੀਗਾ ਤੇ ਮੈਂ ਰਾਤ ਫੋਨ ਵੀ ਲਾਇਆ ਇਹਨਾਂ ਨੂੰ।
ਹਾਂ।
ਪਰ ਲੁੱਟ ਖੋਹ ਬਹੁਤ ਹੁੰਦੀ ਹੈ, ਕੋਈ ਨਸ਼ਾ ਦਾ ਕੋਈ ਮਤਲਬ ਨਹੀਂਗਾ ਜੀ। ਸਾਡੀਆਂ ਮੋਟਰਾਂ ਦੇ ਟੀਕੇ ਲਾਉਂਦੇ, ਪਰ ਅਸੀਂ ਪਾਣੀ ਨਹੀਂ ਪੀਂਦੇ ਖੇਤ 'ਚ, ਡਰਦੇ ਨਹੀਂ।
ਪਾਣੀ ਨਹੀਂ ਪੀ ਸਕਦੇ।
ਨਹੀਂ ਪਾਣੀ ਪਾਣੀ ਛੱਡਦੇ ਨਹੀਂ ਖੇਤ 'ਚ, ਖੇਤ 'ਚ ਪਾਣੀ ਛੱਡਦੇ ਨਹੀਂ ਲੋਕ।
ਕੀ ਪਤਾ ਕਿੱਥੇ ਧੋ ਕੇ ਰੱਖ ਦੇਣਾ ਸਿਰੰਜ ਉਹ।
ਅਸੀਂ ਖਾ- ਕਿਹੜਾ ਖਾਲੀ ਪਈਆਂ ਸਾਡੀਆਂ, ਇਹ ਪੀ ਕੇ ਮਰਨਗੇ ਸਾਡੇ ਇੱਥੇ ਮੋਟਰ ਤੇ ਆ ਕੇ।
ਕਾਹ ਤੋਂ ਨਹੀਂ ਛੱਡਦੇ?
ਹਾਂ, ਇਹ ਹਾਲਾਤ ਹੋਏ ਪਏ ਆ।
ਅੱਛਾ, ਇਹ ਹਾਲਾਤ ਹੈ।
ਹਲੇ ਇੱਕ ਦੋ ਦਿਨ ਮੁੰਡਾ ਹੁਣ ਕਿ ਇੱਥੇ ਹੁਣ ਮਰਿਆ, ਇੱਕ ਦਿਨ ਪਹਿਲਾਂ ਮੁੰਡਾ ਮਰਿਆ, ਦੋ ਮੁੰਡੇ ਲਗਾਤਾਰ ਮਰ ਗਏ ਹੁਣ ਲਗਾਤਾਰ ਹੀ।
ਹਾਂ, ਲਗਾਤਾਰ। ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਕਿੱਥੇ ਆ?
ਗਲਤ ਆ ਜੀ,
ਕੇਜਰੀਵਾਲ ਕਹਿੰਦਾ ਨੜਿਨਵੇਂ ਪਰਸੈਂਟ ਨਸ਼ਾ
ਬਿਲਕੁਲ ਨਹੀਂ, ਸੌ ਪਰਸੈਂਟ ਹੈ ਨਹੀਂ ਜੀ ਇਹ, ਹੈ ਨਹੀਂ।
ਸੌ ਪਰਸੈਂਟ।
ਪਤਾ ਸਭ ਨੂੰ ਆ ਜੀ ਨਸ਼ਾ ਕਿੱਥੇ ਵਿਕ ਰਿਹਾ, ਕੀ ਵਿਕ ਰਿਹਾ।
ਹਾਂ ਹਾਂ ਹਾਂ
ਆਹ ਬਾਈ ਦੇ ਪੈਰ ਸੀਗੇ, ਬਚਤ ਹੋ ਗਈ। ਜੇ ਮੇਰੇ ਵਰਗਾ ਹੁੰਦਾ, ਕੋਈ ਹੋਰ ਬੰਦਾ ਹੁੰਦਾ ਤਾਂ ਰਾਤ ਰਾਤ ਚੱਕ ਜਾਣਾ ਸੀਗਾ ਬਿਲਕੁਲ, ਕਿਉਂਕਿ ਇਹ ਬੰਦੇ ਦੇ ਪੈਰ ਸੀ, ਦਮ ਸੀਗਾ।
ਹਾਂ, ਰਾਤ ਰਾਤ ਚੁੱਕਿਆ। ਹੂੰ
ਤੇ ਅਸੀਂ ਦੇਨੇ ਆ, ਸਾਡੇ ਸਾਹਮਣੇ ਟੀਕਾ ਲਾਉਂਦੇ ਆ, ਸਾਰੇ ਬੰਦੇ ਸਾਹਮਣੇ ਲਾਉਂਦੇ ਟੀਕਾ, ਅਸੀਂ ਰੋਕਦੇ ਨਹੀਂ ਕਿਸੇ ਨੂੰ, ਲਾਂਦਾ ਲਾਏ, ਮਰਦਾ ਮਰੇ, ਕਿਉਂਕਿ ਉਹਨੂੰ ਰੋਕਾਂਗੇ ਉਹਨੇ ਸਾਨੂੰ ਹੀ ਘੇਰਣਾ ਤੀਏ ਦਿਨ।
ਹੂੰ ਤੇ ਦੇਣਾ
ਹਾਂ ਬਸ ਅਸੀਂ ਡਰਦੇ ਕਹਿੰਦੇ ਨਹੀਂ ਕਿਸੇ ਨੂੰ, ਆਪਦੇ ਸਹੀ ਆ, ਠੀਕ ਆ, ਘਰੇ ਸਹੀ ਆ।
ਆਹ ਹਾਲਾਤ ਹੋਏ।
ਆਹ ਹਾਲਾਤ ਹੋਏ ਪਏ।
ਹਾਂ, ਕੀ ਕਹਿੰਦੇ ਤੁਸੀਂ ਬਾਈ?
ਮੈਂ ਕਿਹਾ ਜਦੋਂ ਅਸੀਂ ਨਾਂ ਲੈ ਕੇ ਕਿਸੇ ਦਾ ਦੱਸਦੇ ਵੀ ਆਹ ਨਸ਼ਾ ਵੇਚਦਾ, ਉਹ ਸਾਨੂੰ ਘਰੇ ਧਮਕੀਆਂ ਦੇਣ ਆ ਜਾਂਦੇ ਆ। ਅੱਗੇ ਦੋ ਜਣੇ ਮੈਚ ਗਏ ਸੀਗੇ ਜਾਣੀ ਕਿ ਨਾਂ ਲੈ ਕੇ, ਉਹ ਬਾਅਦ 'ਚ ਧਮਕੀਆਂ ਦੇਣ ਲੱਗ ਗਿਆ ਕਿ ਮੈਨੂੰ ਵੀ ਤਾਂ ਹੀ ਵੇਚਾਂਗੇ, ਤੁਸੀਂ ਹਟਾ ਕੇ ਦਿਖਾ ਦਿਓ।
ਹੂੰ ਹਾਂ ਹੂੰ ਉਹ ਅੰਤਮਾਨ ਤਾਂ ਕਹਿੰਦਾ ਨਾਲ ਖੜਿਆ, ਤੁਹਾਨੂੰ ਦੱਸੋ ਸਹੀ।
ਨਹੀਂ, ਨਾਲ ਨਹੀਂ ਖੜ੍ਹਦੇ ਜੀ ਉਹ।
ਹਾਂ
ਪੁਲਿਸ ਵਾਲਿਆਂ ਦਾ ਮੈਨੂੰ ਫੋਨ ਆਉਣ ਲੱਗ ਗਿਆ ਫਿਰ ਨਾਲ ਹੀ ਥਾਣੇ ਦੇ ਵਿੱਚੋਂ, ਅਤੇ ਉਹਨਾਂ ਨੇ ਜਾਣੀ ਕਿ ਧਮਕੀਆਂ ਮੈਨੂੰ ਦਿੱਤੀਆਂ ਵੀ ਪੁਲਿਸ ਨੇ ਮੈਨੂੰ।
ਹੂੰ ਹਾਂ, ਪੁਲਿਸ ਨੇ ਵੀ।
ਹਾਂਜੀ, ਜਾਣੀ ਕਿ ਅੱਜ ਤੋਂ ਹੋ ਗਈ ਛੇ ਕੁ ਮਹੀਨੇ ਪੁਰਾਣੀ ਗੱਲ ਆ ਇਹ।
ਹੂੰ ਛੇ ਕੁ ਮਹੀਨੇ ਕੀ ਕੀ ਹਾਲਾਤ ਆ ਵਾਕਈ ਜਿਹੜਾ ਇਹ ਗੱਲ ਅ, ਰੌਲਾ ਪਾ ਰਹੇ, ਇਹੀ ਹਾਲਾਤ ਹੈ ਜੀ।
ਹਾਂਜੀ ਹਾਂਜੀ।
ਦੇਖੋ ਜੀ, ਵੀ ਤੁਹਾਨੂੰ ਆਪ ਨੂੰ ਸਭ ਨੂੰ ਇਹ ਪਤਾ ਹੀ ਆ, ਸਰਕਾਰ ਦਾ ਡੇਢ ਸਾਲ ਰਹਿ ਗਿਆ।
ਹੂੰ ਹੂੰ
ਇਹ ਤਾਂ ਇੱਕ ਲਿਪਾ ਪੋਚੀ ਆ ਵੀ ਸਾਢੇ ਤਿੰਨ ਸਾਲ ਕੁਛ ਨਹੀਂ ਕੀਤਾ ਹੈ ਨਾ।
ਹਾਂ
ਬਾਕੀ ਐਡਵਰਟਾਈਜ਼ਮੈਂਟ ਹੀ ਆ, ਉਹਦੇ ਥਰੂ ਹੀ ਆ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ ਹੂੰ
ਪਰ ਜੇ ਸੱਚੇ ਦਿਲੋਂ ਹੋਵੇ ਹੈ ਨਾ ਕੁਛ ਵੀ ਕਰਨਾ, ਪਰ ਮੈਨੂੰ ਤਾਂ ਲੱਗਦਾ ਨਹੀਂ ਕੁਛ ਨਹੀਂ ਖਤਮ ਹੋਣਾ ਜੀ।
ਹੂੰ ਬਜ਼ੁਰਗੋ, ਮੰਨਦੇ ਹੋ ਕੁਝ ਹੋਇਆ ਨਸ਼ਾ ਖਤਮ?
ਸਾਡੇ ਪਿੰਡ 'ਚ ਨਹੀਂ ਹੋਇਆ, ਨਹੀਂ ਹੋਇਆ।
ਨਹੀਂ ਹੋਇਆ। ਜੇ ਕੋਈ ਨਸ਼ੇ ਖਿਲਾਫ ਬੋਲਦਾ ਫਿਰ ਉਹਦੇ ਨਾਲ ਜਿਵੇਂ ਇਹਦੇ ਨਾਲ ਰਾਤ ਤੰਗ ਕਰੀ ਗਿਆ, ਐਂ ਹੋਈ ਜਾਂਦਾ।
ਇੱਕੋ ਹੀ ਕਰਦੇ ਆ, ਚੋਰਾਂ ਨਾਲ ਕੁੱਤੀ ਰਲੀ ਆ।
ਹੂੰ ਕੋਈ ਬੋਲਣ ਦੀ ਹਿੰਮਤ ਕਰੂਗਾ ਫਿਰ ਐਂ ਜਾਂ ਡਰਾਈ ਗਏ?
ਐਵੇਂ ਤਾਂ ਆਪੇ ਡਰਦਾ ਚੁੱਪ ਕਰ ਜਾਊਗਾ, ਕਿੱਧਰ ਨੂੰ ਜਾਊਗਾ?
ਹੂੰ ਹੂੰ
ਆ ਜਿਹੜੀਆਂ ਖੇਲਾਂ ਦੀ ਗੱਲ ਕਰਦੇ ਆ, ਪਾਣੀ ਅਸੀਂ ਛੱਡਦੇ ਕਿਉਂ ਨਹੀਂ?
ਹੂੰ
ਜੇ ਉਹ ਮਰ ਗਿਆ ਸਾਡੇ ਤੇ ਕਤਲ ਪਊਗਾ।
ਹੂੰ
ਕਤਲ ਦੇ ਮਾਰੇ ਡਰਦੇ ਹਾਂ ਅਸੀਂ।
ਇੰਨਾ ਡਰ ਬਣਿਆ ਪਿਆ।
ਡਰ ਬਣਿਆ ਸਾਰੇ ਪਿੰਡ 'ਚ ਹੀ ਬਣਿਆ ਵਾ।
ਹੂੰ
ਆਹ ਟਰਾਂਸਫਾਰਮ ਰੋਜ਼ ਲਹਿੰਦੇ ਆ, ਉਹ ਸਾਨੂੰ ਮਿਲਦੇ ਨਹੀਂ।
ਹੂੰ
ਝੋਨਾ ਲਾਉਣ ਲੱਗਿਆ ਲੱਗਣਾ ਸੀ, ਟਰਾਂਸਫਾਰਮ ਨਹੀਂ ਮਿਲਿਆ।
ਹੂੰ ਹੂੰ ਚੋਰੀ ਕਰ
ਕਿਉਂ ਚੋਰੀ ਕਰਦੇ ਆ ਤੇ ਉਹ ਲੈ ਜਾਂਦੇ ਆ। ਇਹ ਸਰਕਾਰ ਕਹੀ ਜਾਂਦੇ ਬੰਦ ਬੰਦ, ਦੱਸਣ ਤਾਂ ਸਹੀ ਕਿੱਥੇ ਆ।
ਦਿਖਦਾ ਜੀ, ਮਤਲਬ ਪੰਜਾਬ ਦੀ ਜ਼ਬਾਨੀ ਜਿਵੇਂ ਕੱਲ੍ਹ ਇੱਕ ਨੌਜਵਾਨ ਹੀ ਦਿਖਾਇਆ ਹੈ, ਪੰਜਾਬ ਦੀ ਜ਼ਬਾਨੀ ਤਬਾਹ ਹੋਈ ਜਾਂਦੀ ਹੈ, ਸਰਕਾਰ ਬੜੇ ਵੱਡੇ ਵੱਡੇ ਬੋਰਡ, ਪੋਸਟਰ, ਇਸ਼ਤਿਹਾਰ ਲਾਈ ਜਾ ਰਹੀ ਹੈ।
ਸਾਡੇ ਪਿੰਡ 'ਚ ਜੰਨ ਨਹੀਂ ਚੜ੍ਹਨੀ,
ਇਹ ਹਾਲਾਤ ਹੋ ਗਏ।
ਹਾਲਾਤ ਹੋ ਗਿਆ।
ਹੂੰ
ਤੇ ਮੁੰਡਾ ਨਾ ਬਚਿਆ ਤਾਂ ਜੰਨ ਕਿੱਥੋਂ ਚੜੂਗੀ?
ਹੂੰ
ਵਿਆਹ ਡਿੱਕਿਆ ਕਰਨਗੇ ਵੀ ਕਰਨਾ ਸੀਗਾ।
ਹਾਂ
ਹਾਲਾਤ ਬਹੁਤ ਮਾੜੇ ਹੋ ਗਏ ਆ ਜੀ। ਮਤਲਬ ਆ ਹੁਣ ਪਿੱਛੇ ਜੇ ਦੋ ਦਿਨਾਂ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਆ, ਜਿਹੜੇ ਹੁਣ ਮੰਨ ਕੇ ਚੱਲੋ ਕਿ ਦੋ ਸਾਲ ਦਾ ਕੋਈ ਤਿੰਨ ਸਾਲ ਦਾ ਲੱਗਿਆ, ਆਪਾਂ ਨੂੰ ਪਤਾ ਵੀ ਕਿੰਨੀ ਕੁ ਮਨਿਆਦ ਆ ਚਿੱਟੇ ਵਾਲਿਆਂ ਦੀ, ਹਨਾ।
ਅੱਛਾ, ਹਾਂ,
ਤੇ ਉਹ ਹੁਣ ਜਿਹੜੇ ਮਤਲਬ ਲੱਗੇ ਹੋਏ ਆ, ਹੌਲੀ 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 ਉਹ ਮਤਲਬ ਖਤਮ ਹੁੰਦੇ ਜਾ ਰਹੇ ਆ, ਹਨਾ।
ਹੈ ਯੁੱਧ ਨਸ਼ਿਆਂ ਵਿਰੁੱਧ ਜ਼ਮੀਨ ਤੇ ਹੈ।
ਨਹੀਂ ਜੀ, ਇਹ ਨਹੀਂ, ਬ- ਕਿਉਂਕਿ ਸਾਰਾ ਕੁਝ ਜਿਵੇਂ ਬਾਪੂ ਜੀ ਨੇ ਦੱਸਿਆ ਵਾ ਵੀ ਚੋਰਾਂ ਨਾਲ ਕੁੱਤੀ ਰਲੀ ਹੋਈ ਆ।
ਹਾਂ
ਇੱਥੇ ਹੁਣ ਬ- ਇੱਕ ਕੈਂਪ ਵੀ ਲੱਗਿਆ ਸੀਗਾ ਕੁਝ ਟਾਈਮ ਪਹਿਲਾਂ ਪੁਲਿਸ ਵਾਲਿਆਂ ਦਾ, ਤੇ ਉਹ ਬਸ ਕੀ ਆ ਵੀ ਆਪਦਾ ਉਹ ਜਾਬਤਾ ਪੂਰਾ ਕਰਦੇ ਆ ਵੀ ਦੱਸੋ ਜੇ ਕੋਈ ਉੱਠ ਕੇ ਮੂਹਰੇ ਗੱਲ ਕਰਦਾ ਤਾਂ ਉੱਠ ਕੇ ਭੱਜ ਜਾਂਦੇ ਆ, ਹਨਾ।
ਹਾਂ ਹੂੰ ਹਾਂਜੀ ਹਾਂ, ਕੋਈ ਸਵਾਲ ਕਰ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਹੱਲ ਕਿਉਂ ਨਹੀਂ ਹੁੰਦਾ ਵੀ ਤੁਸੀਂ ਉਹ ਪਹਿਲਾਂ ਤਾਂ ਆਪ ਹੀ ਕਹੇ ਕਹਿਣ ਲੱਗੇ ਨਸ਼ੇ ਤਾਂ ਬੰਦ ਨਹੀਂ ਹੁੰਦੇ ਜੀ, ਤੁਸੀਂ ਸਹਿਯੋਗ ਦਿਓ। ਸਹਿਯੋਗ ਲੋਕ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ, ਲਿਸਟਾਂ ਦਿੰਦੇ ਹਾਂ, ਬਾਕੀ ਤੁਹਾਨੂੰ ਹੋਰ ਚੀਜ਼ਾਂ ਦਾ ਪਤਾ ਹੁੰਦਾ ਵਾ, ਸਾਰਾ ਕੁਝ ਪਤਾ ਹੁੰਦਾ ਪੁਲਿਸ ਨੂੰ, ਤੇ ਇਹ ਵੀ ਤੁਹਾਨੂੰ ਪਤਾ ਹੀ ਆ ਵੀ ਫੜਦੇ ਕਿਉਂ ਨਹੀਂ।
ਹਾਂ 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 ਹੂੰ
ਤੇ ਜਦੋਂ ਕੋਈ ਮੂਹਰੋਂ ਕੋਈ ਦਲੀਲ ਦੇ ਨਾਲ ਗੱਲ ਕਰਦਾ ਤਾਂ ਉਹਨਾਂ ਨੂੰ ਗੱਲ ਨਹੀਂ ਆਉਂਦੀ, ਭੱਜ ਜਾਂਦੇ ਆ ਉੱਠ ਕੇ। ਹਾਂ।
ਹੈ ਜੀ। ਮਤਲਬ ਜਿਸ ਤਰੀਕੇ ਦੇ ਹਾਲਾਤ ਤੁਹਾਡੇ ਪਿੰਡ ਦੇ, ਜਿਵੇਂ ਕਹਿੰਦੇ ਮੌਤਾਂ ਹੋ ਰਹੀਆਂ, ਬਾਈ ਨੇ ਵੀਡੀਓ ਪਾਈ ਹੈ, ਇਹਨੂੰ ਰਾਤ ਰਾਤ ਪੁਲਿਸ ਬੈਠੀ ਰਹੀ, ਇਹ ਕੀ ਹਾਲਾਤ ਹੈ ਕੋਈ ਯੁੱਧ ਨਸ਼ਾ ਵਿਰੁੱਧ ਵਾਲੇ?
ਨਹੀਂ ਦੇਖੋ, ਹਾਲਾਤ ਤਾਂ ਜੀ ਇੱਦਾਂ ਵਾ, ਜਿਹੜਾ ਨਸ਼ਾ ਇਸ ਵਕਤ ਪੂਰੀ ਮਤਲਬ ਵੀ ਨੌਜਵਾਨ ਪੀੜ੍ਹੀ ਦੇ ਰਗਾਂ 'ਚ ਵੜ ਗਿਆ, ਠੀਕ ਹੈ, ਉਹਨੂੰ ਕੱਢਣਾ ਤਾਂ ਬਹੁਤ ਔਖਾ ਜੀ, ਟਾਈਮ ਲੱਗੂਗਾ, ਪਰ ਐਂ ਆ ਵੀ ਥੋੜ੍ਹੀ ਜਿਹੀ ਪੁਲਿਸ ਆਪਦੀ ਸਖਤਾਈ ਕਰਦੇ ਤਾਂ ਸਭ ਕੁਝ ਹੋ ਸਕਦਾ।
ਠੀਕ ਹੈ। ਹਾਂ ਹੂੰ ਜੇ ਜੇ ਮਤਲਬ ਕੋਈ ਦੱਸਦਾ ਫਿਰ ਉਹਦੇ ਨਾਲ ਜਿਵੇਂ ਰਾਤ ਬਾਈ ਨਾ ਹੋਇਆ, ਕੋਈ ਦੱਸਣ ਦੀ ਹਿੰਮਤ ਕਰਦਾ ਫਿਰ ਗਾਂਹ ਨੂੰ?
ਆਹ ਦੱਸਣ ਦੀ ਦੇਖੋ ਜੀ ਕਰ ਦਿੰਦੇ ਆ, ਪਰ ਬਾਅਦ 'ਚ ਸਾਡੀ ਹੈਲਪ ਕੌਣ ਕਰੂਗਾ, ਇਹ ਵੀ ਗੱਲ ਆ ਨਾ।
ਹੂੰ ਇਹ ਵੀ ਇੱਕ ਗੱਲ ਹੈ ਜੀ। ਬਜ਼ੁਰਗੋ, ਕੋਈ ਜ਼ਮੀਨੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ,
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਜਮਾਂ ਹੀ ਨਹੀਂ, ਕਿਤੇ ਵੀ ਨਹੀਂ।
ਜਿਵੇਂ ਭਗਵੰਤ ਮਾਨ ਕਹਿੰਦਾ ਵੀ ਖਤਮ ਕਰਤਾ ਪੰਜਾਬ ਚੋਂ ਨਸ਼ਾ।
ਨਾ ਨਾ, ਜਮਾਂ ਹੀ ਨਹੀਂ, ਕੋਈ ਨਹੀਂ, ਕੋਈ ਕਾਰਵਾਈ ਨਹੀਂ, ਕਿਤੇ ਵੀ ਨਹੀਂ, ਬਿਲਕੁਲ ਨਹੀਂ।
ਅੱਛਾ ਜੀ,
ਨਾ ਥਾਂ ਥਾਂ ਨਸ਼ਾ ਜਿਵੇਂ ਦੱਸਦੇ ਮੁੰਡੇ ਵਿਕੀ ਜਾਂਦਾ, ਸਾਰੇ ਚੱਲੀ ਜਾਂਦਾ, ਲਈ ਜਾਂਦੇ, ਖਾਈ ਜਾਂਦੇ, ਬਸ ਲੁੱਟਾਂ ਖੋਹਾਂ ਨਿੱਤ, ਮੋਟਰਸਾਈਕਲ ਨਿੱਤ ਦਾ ਕੰਮ ਹੈ ਪਿੰਡ 'ਚ।
ਏਦਾਂ ਕੰਮ ਲੱਗਦਾ ਹੋਇਆ ਖਤਮ ਹੈ, ਹੋਇਆ ਖਤਮ
ਨਹੀਂ ਜੀ, ਗੱਲਾਂ ਵਾਲਾ ਹੀ ਹੈ ਜੀ, ਗੱਲਾਂ ਹੀ ਆ।
ਹੈ। ਭਗਵੰਤ ਮਾਨ ਕਹਿੰਦੇ, ਕੇਜਰੀਵਾਲ ਕਹਿੰਦਾ ਨੜਿਨਵੇਂ ਪਰਸੈਂਟ ਖਤਮ ਹੋ ਗਿਆ
ਨਹੀਂ ਜੀ, ਗੱਲਾਂ ਨਹੀਂ ਖਤਮ ਹੋ ਗਿਆ ਜੀ, ਵੈਸੇ ਤਾਂ ਕੋਈ ਜ਼ਮੀਨੀ ਤੌਰ 'ਤੇ ਤਾਂ ਹੈ ਨਹੀਂ ਜੀ।
ਜ਼ਮੀਨੀ ਤੌਰ।
ਹਾਂਜੀ।
ਕੀ ਲੱਗਦਾ ਜੀ, ਜਿਹੜੀ ਰਾਤ ਤੁਹਾਡੇ ਪਿੰਡ 'ਚ ਸਭ ਕੁਝ ਵਾਪਰਿਆ, ਉਹਨੂੰ ਕਿਵੇਂ ਦੇਖਦੇ ਹੋ? ਉਹਨੂੰ ਦੇਖ ਕੇ ਹਿੰਮਤ ਹੋਊ ਕਿਸੇ ਦੀ ਕੱਲ੍ਹ ਨੂੰ? ਵੇਖ ਲੱਗਦਾ ਯਾਰ ਪੁਲਿਸ ਰਾਤ ਨੂੰ ਘਰੇ ਬੈਠੀ ਰਹੂਗੀ, ਆਪਾਂ ਕੀ ਲੈਣਾ।
ਨਹੀਂ ਜੀ, ਕਿਸੇ ਨੇ ਨਹੀਂ।
ਹੂੰ
ਜਿਹੜਾ ਆਮ ਬੰਦਾ ਉਹਨੇ ਕਿਸੇ ਨੇ ਆਹ ਜਿਹੜੀ ਕੱਲ੍ਹ ਦੀ ਕਾਰਵਾਈ ਹੋਈ ਆ, ਇਹਨੂੰ ਵੇਖ ਕੇ ਅਗਲਾ ਪਿੱਛੇ ਨੂੰ ਭੱਜੂਗਾ, ਕਿਉਂਕਿ ਸਾਡੇ 'ਚ ਤਾਂ ਅਸੀਂ ਤਾਂ ਪਹਿਲਾਂ ਸੰਘਰਸ਼ ਲੜੇ ਆ, ਨਾਲ ਕਿਸਾਨ ਲੀਡਰਾਂ ਦੇ ਨਾਲ ਰਹੇ ਆ, ਤਾਂ ਕਰਕੇ ਇਸ ਚੀਜ਼ ਦਾ ਉਹਨਾਂ ਨੇ ਹੱਥ ਨਹੀਂ ਪਾਇਆ।
ਹੂੰ ਹੂੰ ਹੂੰ
ਜੇ ਕੋਈ ਆਮ ਬੰਦਾ ਹੁੰਦਾ ਤਾਂ ਉਹਨਾਂ ਨੇ ਚੱਕ ਕੇ ਲੈ ਜਾਣਾ ਸੀ।
ਹਾਂ ਹੂੰ
ਠੀਕ ਆ, ਜਿਹੜਾ ਇਹ ਐਡਵਰਟਾਈਜ਼ਮੈਂਟ ਕਰਦੇ ਉਹ ਸਿਰਫ ਇੱਕ ਇਸ਼ਤਿਹਾਰ ਆ, ਉਹ ਲਾਈ ਜਾਂਦੇ ਆ, ਖਰਚਾ ਕਰੀ ਜਾਂਦੇ ਪੰਜਾਬ ਦਾ ਖਜ਼ਾਨੇ ਦਾ, ਲੇਕਿਨ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋ ਰਿਹਾ।
ਹੂੰ ਹੂੰ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਨੜਿਨਵੇਂ ਪਰਸੈਂਟ ਨਸ਼ਾ ਖਤਮ ਹੋ ਗਿਆ, ਹੋਇਆ?
ਨਹੀਂ ਜੀ, ਬਿਲਕੁਲ ਹੀ ਨਹੀਂ। ਸਾਡੇ ਪਿੰਡ ਆ ਕੇ ਵੇਖੋ, ਆਹ ਸਾਡੇ ਸੂਏ ਤੇ ਨਾਕੇ ਲਾ ਲੈਣ, ਜਿੰਨੇ ਮਰਜ਼ੀ ਫੜ ਲੈਣ।
ਰੰਗਲਾ ਪੰਜਾਬ ਬਣਿਆ, ਰੰਗਲਾ ਪੰਜਾਬ ਬਣਿਆ
ਨਾ ਜੀ ਨਾ ਨਾ, ਉੱਜੜ ਗਿਆ ਜੀ ਉਦੋਂ ਵੀ।
ਹੈ ਬਾ। ਹਾਂ ਜੀ, ਕਿਵੇਂ?
ਆ ਇੱਥੋਂ ਤੁਸੀਂ ਆ ਸੂਏ ਤੋਂ ਹੋ ਕੇ ਜੱਤਵਾਲ ਨੂੰ ਜਾ ਵੜੋ, ਸੂਏ ਸੂਏ ਘੱਟੋ ਘੱਟ ਤੁਹਾਨੂੰ ਵੀਹ ਮੋਟਰਸਾਈਕਲ ਮਿਲਣਗੇ ਟੀਕੇ ਲਾਉਂਦੇ ਰਾਹ 'ਚ ਮੁੰਡੇ।
ਹਾਂ ਹੂੰ ਇਹ ਹਾਲਾਤ ਹੈ।
ਆਹ ਹਾਲਾਤ ਆ ਸਾਡੇ ਪਿੰਡ ਦੇ।